ਔਰ ਇਹਨਾਂ ਦੀ ਜਗ੍ਹਾ ਦੇ ਉੱਤੇ ਰੇਡ ਹੋਈ ਹੈ। ਪੁਲਿਸ ਜਿਹੜੀ ਇੱਥੋਂ ਦੀ ਖਾਲੀ ਹੱਥ ਵਾਪਸ ਗਈ ਹੈ। ਲਾਂਬੜਾ ਪੁਲਿਸ ਨੇ ਜਿਹੜਾ ਅ, ਮਾਮਲਾ ਦਰਜ ਕੀਤਾ ਔਰ ਦੱਸਿਆ ਜਾ ਰਿਹਾ ਕਿ ਰਾਤ ਜਿਹੜਾ ਐਕਸੀਡੈਂਟ ਹੋਇਆ ਸੀਗਾ ਐਲਡੀਕੋ ਦੇ ਬਾਹਰ, ਉੱਥੇ ਹੀ ਰਾਤ ਤੋਂ ਹੀ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ, ਪਰ ਹੱਲੇ ਤੱਕ ਕੋਈ ਵੀ ਵਿਅਕਤੀ ਪੁਲਿਸ ਨੇ ਰਾਉਂਡ ਅਪ ਨਹੀਂ ਕੀਤਾ। ਤਾਂ ਹੁਣ ਪੁਲਿਸ ਰੇਡ ਕਰਨ ਜ਼ਰੂਰ ਇੱਥੇ ਪਹੁੰਚੀ ਸੀਗੀ। ਪਰਿਵਾਰ ਦੇ ਕਹਿਣ ਤੇ ਜਿਹੜਾ ਪੁਲਿਸ ਨੇ ਇੱਥੇ ਰੇਡ ਕੀਤੀ ਹੈ ਜਾਂ ਲੱਭਣ ਆਈ ਹੈ ਕਿ ਜਿਹੜੇ ਵਿਅਕਤੀਆਂ ਵੱਲੋਂ, ਜਿਨ੍ਹਾਂ ਵੱਲੋਂ ਗੱਡੀ ਚਲਾਈ ਜਾ ਰਹੀ ਸੀ। ਦੱਸਿਆ ਜਾ ਰਿਹਾ ਕਿ ਲੇਡੀ ਹੈ ਜਿਹੜੇ, ਉਹ ਵੀ ਡਾਕਟਰ ਹੀ ਨੇ, ਉਹ ਗੱਡੀ ਚਲਾ ਰਹੇ ਸੀਗੇ। ਤਾਂ ਉਹਨਾਂ ਵੱਲੋਂ ਜਿਹੜੀ ਹੈ ਅ, ਗ- ਜਿਹੜਾ ਹਿੱਟ ਕੀਤਾ ਜਾਂਦਾ, ਤਾਂ ਹਿੱਟ ਕਰਕੇ ਬੰਦਾ ਹਿੱਟ ਐਂਡ ਰਨ ਜਿਹੜਾ ਭੱਜ ਜਾਂਦੇ ਨੇ ਮੌਕੇ ਤੋਂ, ਜਿਹੜੀ ਗੱਡੀ ਅੰਦਰ ਵਾੜ ਦਿੱਤੀ ਜਾਂਦੀ ਹੈ ਐਲਡੀਕੋ ਦੇ। ਤਾਂ ਉਸ ਤੋਂ ਬਾਅਦ ਜਿਹੜੀ ਇਹਨਾਂ ਵੱਲੋਂ ਕੰਪਲੇਂਟ ਹੈ ਜਿਹੜੀ ਅ, ਤ- ਅ, ਲਾਂਬੜਾ ਪੁਲਿਸ ਨੂੰ ਦਿੱਤੀ ਜਾਂਦੀ ਤੇ ਮੌਕੇ ਤੇ ਲਾਂਬੜਾ ਪੁਲਿਸ ਆਂਦੀ ਹੈ।
ਸ਼ਾਇਦ ਉਹਨੂੰ ਕੋਈ ਫਸਟ ਏਡ ਉਹਨੂੰ ਮੌਕੇ ਤੇ ਮਿਲ ਜਾਂਦੀ।
ਰਾਤ ਤੋਂ ਲੈ ਕੇ ਹੁਣ ਤੱਕ ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ? ਪੁਲਿਸ ਨੇ ਗੱਡੀ ਜਿਹੜੀ ਦੱਸਿਆ ਜਾ ਰਿਹਾ, ਪਰਿਵਾਰ ਦੱਸ ਰਿਹਾ ਕਿ ਫੜੀ ਹੈ ਰਾਤ, ਪਰ ਕੋਈ ਇਨਸਾਫ ਨਹੀਂ, ਕਹਿੰਦੇ ਕਿ ਜਿਨ੍ਹਾਂ ਨੇ ਗੱਡੀ ਮਾਰੀ ਹੋਵੇ ਤੇ ਫਿਰ ਠੀਕ,
ਹਾਂਜੀ। ਨਹੀਂ, ਹੁਣ ਪ੍ਰਸ਼ਾਸਨ ਨਾਲ ਕਰਦੇ ਪਏ ਗੱਲ, ਮੇਰੀ ਵੀ ਹੁਣੀ ਹੋਈ ਗੱਲ ਹੁਣੀ ਮੇਰੀ, ਤੇ ਉਹ ਲੱਗੇ ਹੋਏ ਆ। ਮੈਂ ਕਿਹਾ ਜਿੱਥੇ ਵੀ ਹੈਗੇ ਉਹਨਾਂ ਨੂੰ ਫਾਈਂਡ ਆਊਟ ਕਰੋ ਇਹਨਾਂ ਨੂੰ।
ਕਿਉਂਕਿ ਜਿਨ੍ਹਾਂ ਦੇ ਘਰ ਦਾ ਜੀ ਚਲ ਗਿਆ, ਉਹ ਕਹਿੰਦੇ ਸਾਡੇ ਨਾਲ ਸਟੂਡੈਂਟ ਸੀ, ਮੁੰਡਾ ਪੜਦਾ ਸੀ, ਉਹ ਚਲ ਗਿਆ।
ਬਿਲਕੁਲ ਬਿਲਕੁਲ ਬਿਲਕੁਲ, ਮੈਨੂੰ ਦੱਸਿਆ ਹੁਣੀ ਉਹਨਾਂ ਨੇ ਕਿ ਕਹਿੰਦੇ ਉਹ ਸਟੂਡੈਂਟ ਹੱਲੇ ਹੁਣੀ ਉਹਦੀ ਉਹ ਆਪਣੀ ਨਰਸਿੰਗ ਕੀਤੀ ਉਹਦੀ ਹੁਣੀ ਕੰਪਲੀਟ ਹੀ ਉਹਦੀ ਹੋਈ ਸੀਗੀ। ਸੋ ਬਹੁਤ ਮਾੜੀ ਗੱਲ ਆ, ਬਹੁਤ ਦਰਦਨਾਕ ਹਾਦਸਾ ਹੋਇਆ। ਪਰਿਵਾਰ ਨੂੰ, ਇਹਨਾਂ ਪ੍ਰਵਾਸੀ ਵੀਰਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਲੋੜ ਆ ਤੇ ਸਮੁੱਚੀ ਸਾਡੀ ਸਾਰੀ ਸਾਰੀ ਟੀਮ ਇਹਨਾਂ ਦੇ ਨਾਲ ਖੜੀ ਆ। ਕਿਸੇ ਵੀ ਤਰੀਕੇ ਦੀ ਕੋਈ ਇਹਨਾਂ ਨੂੰ ਲੀਗਲੀ ਚਾਹੀਦੀ ਹੈ, ਕੋਈ ਫਾਈਨੈਂਸ਼ੀਅਲੀ, ਕਿਸੇ ਵੀ ਤਰੀਕੇ ਦੇ ਨਾਲ ਲੋੜ ਆ, ਆਪਾਂ ਬੈਠੇ ਇਹਨਾਂ ਦੇ ਨਾਲ।
ਹੁਣ ਪੁਲਿਸ ਨੇ ਰੇਡ ਕੀਤੀ, ਗੇਟ ਉਹਨਾਂ ਦੇ ਖੁੱਲੇ ਹੋਏ ਤੇ ਪੁਲਿਸ ਕਹਿ ਰਹੀ ਅੰਦਰੋਂ ਲੋਕ ਆ, ਬੰਦਾ ਹੀ ਹੈ ਨਹੀਂ ਕਹਿੰਦੇ ਕੋਈ।
ਪਤਾ ਨਹੀਂ, ਮੈਂ ਹੁਣੀ ਆ ਕੇ ਦੇਖਿਆ ਜੀ, ਮੈਂ ਹੁਣੀ ਤੁਹਾਡੇ ਮੂਹਰੇ ਮੂਹਰੇ ਹੀ ਆਇਆ ਮੈਂ, ਤੇ ਇਹ ਤਾਂ ਹੁਣ ਪ੍ਰਸ਼ਾਸਨ ਦਾ ਕੰਮ ਹੈ। ਅਸੀਂ ਪ੍ਰਸ਼ਾਸਨ ਨੂੰ ਇਸ ਚੀਜ਼ ਦੀ ਬੇਨਤੀ ਕਰਦੇ ਹਾਂ, ਤਾੜਨਾ ਵੀ ਕਰਦੇ ਹਾਂ ਕਿ ਇਹਨਾਂ ਨੂੰ ਜੋ ਵੀ ਇਹਨਾਂ ਦੀ ਬਣਦੀ ਕਾਰਵਾਈ ਆ ਕੀਤੀ ਜਾਵੇ, ਤਾਂ ਜੋ ਲਾਅ ਐਂਡ ਆਰਡਰ ਖਰਾਬ ਨਾ ਹੋਵੇ। ਇਹਨਾਂ ਦਾ ਪਰਿਵਾਰ, ਜਿੱਦਾਂ ਪਰਿਵਾਰ ਜੋ ਸਾਨੂੰ ਕਹੂਗਾ, ਅਸੀਂ ਪਰਿਵਾਰ ਦੇ ਨਾਲ ਅਸੀਂ ਖੜੇ ਹਾਂ।
ਠੀਕ ਹੈ ਜੀ।